ਕੀ ਹਾਲ ਆ ਬਾਈ?
ਠੀਕ ਹੈ ਵੀਰੇ, ਵਧੀਆ।
ਤੇ ਆਹ ਝੋਟੇ ਦੇ ਬਾਰੇ ਦੱਸ ਬਾਈ ਸਾਨੂੰ ਮਾੜਾ ਜਿਹਾ।
ਹਾਂਜੀ, ਪੁੱਛੋ ਕੀ ਪੁੱਛਦੇ ਹੋ?
ਤੇ ਇਹਦੀ ਮਾਂ ਦਾ ਕਿੰਨਾ ਰਿਕਾਰਡ ਰਿਹਾ ਵੀਰੇ?
ਇਹਦੀ ਮਾਂ ਦਾ ਬਾਈ ਛੱਬੀ ਕਿਲੋ ਚਾਰ ਸੌ ਗ੍ਰਾਮ ਦਾ ਰਿਕਾਰਡ ਆ ਜੀ।
ਛੱਬੀ ਕਿਲੋ ਚਾਰ ਸੌ ਗ੍ਰਾਮ।
ਹਾਂ, ਪਵਨ ਕੁੰਗੜ ਕੋਲੇ ਆ ਇਹਦੀ ਮਾਂ।
ਅੱਛਾ ਬਾਈ।
ਕੁੰਗੜ ਪਿੰਡ ਹਰਿਆਣੇ 'ਚ।
ਠੀਕ ਆ। ਕੀ ਨਾਮ ਨੂੰ ਕੀ ਮਾੜਾ ਮੋਟਾ ਫੇਮਸ ਹੋਊ ਇਹਦੀ ਮਾਂ?
ਇਹਦੀ ਮਾਂ ਦਾ ਬਸ ਤਿੱਲ ਆ ਗਈ, ਉਹਨਾਂ ਕੋਲੇ ਹੁਣ ਵੀ ਹੈਗੀ ਆ, ਮੱਝ ਰੱਖੀ ਵੀ ਆ ਉਹ।
ਅੱਛਾ ਬਾਈ।
ਛੱਬੀ ਚਾਰ ਸੌ ਦਾ ਰਿਕਾਰਡ ਆ ਉਹਨਾਂ ਦਾ।
ਹੂੰ।
ਤੇ ਇਹਦਾ ਪਿਓ ਹੈਗਾ ਜੀ ਅਰਜਨ ਕੁੰਗੜ, ਉਹਨਾਂ ਕੋਲੇ ਹੀ ਆ। ਇਹ ਅਰਜਨ ਕੁੰਗੜ ਦਾ ਪਹਿਲਾ ਬੱਚਾ ਹੈ।
ਅੱਛਾ ਵੀਰੇ।
ਪਹਿਲਾ ਬੱਚਾ
ਠੀਕ ਆ ਵੀਰੇ, ਪਹਿਲਾ ਬੱਚਾ ਉਹਦਾ।
ਹਾਂਜੀ ਹਾਂ, ਤੇ ਇਹਦੀ ਉਮਰ
ਕਿ ਇਹਦੀ ਉਮਰ ਕਿੰਨੀ ਹੈ ਬਾਈ?
ਇਹਦੀ ਉਮਰ ਕਿੰਨੀ ਆ ਬਾਈ?
ਸੱਤ ਕੁ ਸਾਲ ਦੀ ਹੋ ਗਈ ਬਾਈ।
ਸੱਤ ਸਾਲ ਦੀ।
ਹਾਂ ਮਾ ਬਾਈ ਪਾਲੇ ਸ਼ੌਂਕ ਨਾਲ ਹੈ।
ਸੱਤ ਸਾਲ ਦੀ। ਲੱਗਦਾ ਵੱਡਾ ਬਾਈ ਇਹ। ਠੀਕ ਆ ਵੀਰੇ।
ਹਾਂਜੀ, ਵਿਕਰਾ ਵਿਕਰਾਂਤ ਇਹਦਾ ਨਾਂ ਜੀ।
ਤੇ ਆਪਣਾ ਮਾੜਾ ਜਿਹਾ ਮੋਬਾਇਲ ਨੰਬਰ ਬੋਲ ਸਕਦੇ ਹੋ? ਵਿਕਰਾਂਤ ਆ ਇਹਦਾ ਨਾਮ?
ਹਾਂਜੀ, ਮੋਬਾਇਲ
ਠੀਕ ਆ ਬਾਈ।
ਮੋਬਾਈਲ
ਨੰਬਰ ਆਪਣਾ ਹੈਗਾ ਜੀ ਅਠਾਨਵੇਂ ਅੱਠ ਸੌ ਸਤਾਸੀ ਸੰਤਾਲੀ ਇੱਕ ਸੌ ਪਚਾਨਵੇਂ।
ਹਾਂਜੀ। ਠੀਕ ਆ ਵੀਰੇ।
ਇਹ ਤਾਂ ਇਹ ਨਵਾਇਆ ਨੂੰ ਹੈ ਨਹੀਂ।
ਤੇ
ਨਵਾਂ ਹੁਣ ਰੇਤੇ 'ਚ ਲਿਟਿਆ ਪਿਆ ਸੀ ਬਾਈ ਬਾਹਰ।
ਹਾਂ ਹਾਂ, ਉਹਦਾ ਕਰਕੇ ਹੀ ਲੱਗਦਾ ਆਪਾਂ ਨੂੰ ਇਹ ਜੇ
ਹਾਂ
ਹਾਂ ਹਾਂ ਹਾਂ, ਲਿਟਿਆ ਬੈਠਾ ਰਹਿੰਦਾ ਰੇਤੇ 'ਚ ਮੌਜ ਨਾਲ।
ਨਰੋਆ ਆਪ ਜਾਣਾ ਝੋਟਾ ਫੁੱਲ।
ਨਾ ਜਦੋਂ ਵੀਰੇ ਇਹਨੂੰ ਲੈ ਲੂ ਕੇ ਲੰਘਦੇ ਹੋ ਕਿਸੇ ਪਾਸੇ, ਲੋਕ ਤਾਂ ਖੜ ਕੇ ਦੇਖਦੇ ਹੋਣਗੇ ਨਾ।
ਮੇਲਾ ਲੱਗ ਜਾਂਦਾ ਭਰਾਵਾ, ਮੇਲਾ।
ਮੇਲਾ ਲੱਗ ਜਾਂਦਾ ਜਮਾਂ।
ਹਾਂ, ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ, ਲੋਕ ਇੰਨਾ ਕੁ ਪਾਉਂਦੇ ਆ।
ਅੱਛਾ ਬਾਈ।
ਲੈ ਕੇ ਨਹੀਂ ਗਏ ਬਾਈ ਕਿਤੇ ਉੱਥੇ ਆਪਣੇ ਹੁਣ ਮੇਲੇ ਮੁੱਲੇ ਤੇ?
ਨਾ ਹੁਣ ਨਹੀਂ ਕਿਤੇ ਲੈ ਕੇ ਗਏ ਬਾਈ ਯਾਰ।
ਠੀਕ ਆ ਵੀਰੇ।
ਇਹਦਾ ਸੀਮਨ ਆਪਣੇ ਕੋਲੇ ਅਵੇਲੇਬਲ ਆ ਬਾਈ।
ਠੀਕ।
ਅਵੇਲੇਬਲ ਆ ਬਾਈ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ।
ਉਹਦੇ ਵਾਸਤੇ ਕੰਟੈਕਟ ਨੰਬਰ ਬਾਈ?
ਆ ਬੋਲਿਆ ਜਿਹੜਾ ਬਾਈ ਅਠਾਨਵੇਂ ਅੱਠ ਸੌ ਸਤਾਸੀ ਸੰਤਾਲੀ ਇੱਕ ਸੌ ਪਚਾਨਵੇਂ।
ਠੀਕ ਹੈ।
ਠੀਕ ਆ ਬਾਈ।
ਹਾਂਜੀ।